ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਲਓ ਜੀ, ਸ਼ਾਮਾਂ ਦਾ ਟਾਈਮ ਹੋ ਗਿਆ ਤੇ ਆਪਾਂ ਲੱਗੇ ਆ ਗਾਂ ਦੀ ਧਾਰ ਕੱਢਣ। ਤੇ ਪਲੀਜ਼ ਜਿਹੜੇ ਚੈਨਲ ਤੇ ਆਪਣੇ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਚਲੋ ਜੀ, ਆਪਾਂ ਕੱਢਦੇ ਹਾਂ ਧਾਰ ਤੇ ਤੁਸੀਂ ਵੇਖੋ ਵੀਡੀਓ।